ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਆਪ ਤੇ ਨਿਸ਼ਾਨਾ ਸਾਧਿਆ। ਚੰਨੀ ਨੇ ਕਿਹਾ ਕਿ ਆਮ ਆਦਮੀ ਕਲੀਨਿਕ ਕੀ ਨੇ? ਇਹਨਾਂ ਨੇ ਪੁਰਾਣੀਆਂ ਡਿਸਪੈਂਸਰੀਆਂ ਤੇ ਹੀ ਆਪਣਾ ਆਮ ਆਦਮੀ ਕਲੀਨਿਕ ਦਾ ਨਾਮ ਲਿਖ ਦਿੱਤਾ ਹੈ ਤੇ ਆਪਣੀ ਫੋਟੋ ਲਗਵਾ ਲਈ ਹੈ। ਕੋਈ ਨਵਾਂ ਕੰਮ ਨਹੀਂ ਕੀਤਾ, ਬਲਕਿ ਪਹਿਲਾਂ ਵਾਲੇ ਸਿਹਤ ਵਿਭਾਗ ਦੇ ਢਾਂਚੇ ਨੂੰ ਛੋਟਾ ਕਰ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਮਾਨ ਦੀ ਸਿਹਤ ਬਾਰੇ ਬੋਲਦਿਆਂ ਕਿਹਾ ਕਿ ਸੀਐਮ ਆਪਣਾ ਖਿਆਲ ਨਹੀਂ ਰੱਖ ਸਕਦੇ ਤਾਂ ਪੰਜਾਬ ਦਾ ਕੀ ਧਿਆਨ ਰੱਖਣਗੇ।
ਆਮ ਆਦਮੀ ਕਲੀਨਿਕ ਤੁਸੀਂ ਮੈਨੂੰ ਦੱਸੋ, ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਆਪਣੀ। ਕੋਈ ਨਵਾਂ ਕੰਮ ਕੀਤਾ ਹੈ? ਬਲਕਿ ਜਿਹੜਾ ਇੱਥੇ ਇਨਫਰਾਸਟ੍ਰਕਚਰ ਪਹਿਲਾਂ ਸੀਗਾ ਹੈਲਥ ਡਿਪਾਰਟਮੈਂਟ 'ਚ, ਉਸ ਨੂੰ ਛੋਟਾ ਕਰਤਾ ਹੈ। ਜਿੱਥੇ ਡਿਸਪੈਂਸਰੀਆਂ ਚੱਲਦੀਆਂ ਸੀ, ਉੱਥੇ ਆਮ ਆਦਮੀ ਲਿਖ ਕੇ ਹੁਣ ਪ੍ਰਾਈਵੇਟ ਇੱਕ ਕੰਟਰੈਕਟ ਤੇ ਇੱਕ ਛੋਟਾ ਡਾਕਟਰ ਲਗਾਤਾ, ਜਿਹਨੂੰ ਪਤਾ ਕੁਝ ਨਹੀਂ ਹੁੰਦਾ। ਉਹ ਡਿਸਪਰਿਨ ਦੀ ਦਵਾਈ ਤੋਂ ਇਲਾਵਾ ਕੁਝ ਲਿਖਦਾ ਨਹੀਂ ਹੈ ਤੇ ਦਵਾਈਆਂ ਹਸਪਤਾਲਾਂ ਦੇ ਵਿੱਚ ਹੈ ਨਹੀਂ। ਇਹਨਾਂ ਨੇ ਪੰਜਾਬ ਦੇ ਨਾਲ ਹਰ ਗੱਲ ਦੇ ਵਿੱਚ ਧੋਖਾ ਕੀਤਾ ਹੈ। ਤਾਂ ਹੁਣ ਤਾਂ ਖੈਰ ਸੀਐਮ ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ